ਇਨਾਮ ਜਿੱਤੇ, ਘਰੇ ਲੈ ਕੇ ਆਂਦੇ, ਪਰ ਸਾਈਕਲ ਖੜਾਉਣ ਵਾਸਤੇ ਜਗ੍ਹਾ ਨਹੀਂ ਸੀ। ਤੇ ਘਰ ਦੇ ਹਾਲਾਤ ਬਹੁਤ ਜ਼ਿਆਦਾ ਮੰਦੜੇ ਕਹਿ ਸਕਦੇ ਆ। ਤੁਹਾਡੇ ਬੂਟ ਵੀ ਜਿਵੇਂ ਹੁਣ ਟੁੱਟੇ ਪਏ ਆ, ਜਿਹੜੇ ਭੱਜਣ ਵਾਲੇ ਬੱਚੇ ਹੁੰਦੇ ਆ, ਉਹਨਾਂ ਦੇ ਬੂਟ ਬਹੁਤ ਸੋਹਣੇ ਹੁੰਦੇ ਆ। ਕਦੇ ਜੀ ਕੀਤਾ ਵੀ ਉਹੋ ਜਿਹੇ ਬੂਟ ਵੀ ਮਿਲਣ?
ਜਿਹੋ ਜਿਹੇ ਲੈ ਦੇਣਗੇ, ਉਹ ਜਿਹੇ ਪਾ ਲਾਂਗੇ ਜੀ।
ਕੱਪੜਿਆਂ ਦੀ ਵੀ ਲੋੜ ਹੁੰਦੀ ਹੈ, ਚੰਗੀ ਖੁਰਾਕ ਦੀ ਵੀ ਲੋੜ ਹੁੰਦੀ ਹੈ, ਮਿਲ ਜਾਂਦਾ ਸਾਰਾ ਕੁਝ?
ਨਹੀਂ ਜੀ, ਖੁਰਾਕ ਤਾਂ ਸਾਨੂੰ ਮਿਲ ਜਾਂਦੀ, ਪਰ ਕਦੇ ਕਦੇ ਮਿਲਦੀ ਹੈ ਜੀ।
ਡੈਡੀ ਸੁਪਨੇ ਪੂਰੇ ਕਰਦੇ ਕਿਉਂਕਿ ਡੈਡੀ ਮਿਹਨਤ ਬਹੁਤ ਕਰਦੇ ਆ।
ਡੈਡੀ ਦੀ ਨਾੜੀ ਬਲੌਕ ਲੱਤ ਜੀ ਤੇ।
ਇਹ ਬੱਚਾ ਇਮੋਸ਼ਨਲ ਹੋ ਗਿਆ ਕਿਉਂਕਿ ਕਦੇ ਕਦੇ, ਕਿਉਂਕਿ ਸ਼ਬਦ ਜਦੋਂ ਤੁਸੀਂ ਸੁਣਦੇ ਸੀ ਨਾ ਵੀ ਇਹ ਕਦੇ ਕਦੇ ਵਾਲਾ ਸ਼ਬਦ ਹੈ, ਬਹੁਤ ਔਖਾ ਹੁੰਦਾ।
ਕਿਸੇ ਦੀ ਧੀ ਤੋਂ ਜੇ ਕੋਈ ਗਲਤੀ।